ਦਾ ਜਿਹੜਾ ਇਹ ਇਕੱਠ ਹੈ, ਇਹ ਇਸ ਕਰਕੇ ਇਸ ਸ਼ਹਿਰ 'ਚ ਕੀਤਾ ਗਿਆ ਕਿਉਂਕਿ ਦੇਸ਼ ਦੀਆਂ ਅ, ਸਾਰੀਆਂ ਟ੍ਰੇਡ ਯੂਨੀਅਨ ਨੇ ਚਾਰ ਲੇਬਰ ਕੋਡ ਦੇ ਖਿਲਾਫ ਜਿਹੜਾ ਉਹ ਹੜਤਾਲ ਦਾ ਸੱਦਾ ਦਿੱਤਾ ਹੋਇਆ ਸੀ ਤੇ ਉਹਦੇ ਚੋਂ ਦਸ ਟ੍ਰੇਡ ਯੂਨੀਅਨ ਜਿਹੜੀਆਂ ਸੈਂਟਰਲ ਟ੍ਰੇਡ ਯੂਨੀਅਨ ਆ, ਅ, ਉਹ ਅਸੀਂ ਅਫਸੋਸ ਨਾਲ ਕਹਿ ਰਹੇ ਹਾਂ ਕਿ ਉਹਨਾਂ ਨੇ ਹੜਤਾਲ ਦਾ ਸੱਦਾ ਵਾਪਸ ਲੈ ਲਿਆ ਤੇ ਡੈਫਰ ਕਰਤਾ ਨੌਂ ਜੁਲਾਈ ਤੇ, ਅ, ਇਹ ਬਹਾਨਾ ਲਾ ਕੇ ਕਿ ਅ, ਦੇਸ਼ 'ਚ ਜੰਗ ਦਾ ਮਾਹੌਲ ਹੈ। ਸਾਨੂੰ ਲੱਗਦਾ ਹੈ ਕਿ ਮੋਦੀ ਗਵਰਨਮੈਂਟ ਨੇ ਮਜ਼ਦੂਰ ਜਮਾਤ ਦੇ ਖਿਲਾਫ ਇੱਕ ਜੰਗ ਸ਼ੁਰੂ ਕੀਤੀ ਹੋਈ ਹੈ ਔਰ ਸਾਨੂੰ ਇਹ ਹੜਤਾਲ ਦਾ ਸੱਦਾ ਵਾਪਸ ਅ, ਨਹੀਂ ਸੀ ਲੈਣਾ ਚਾਹੀਦਾ। ਇਸ ਕਰਕੇ ਅਸੀਂ ਆਪਣੀ trade union, Indian Federation of Trade Union ਵੱਲੋਂ ਅੱਜ ਇਸ ਦਿਨ ਨੂੰ ਪ੍ਰੋਟੈਸਟ ਡੇ ਦੇ ਵਜੋਂ ਮਨਾ ਰਹੇ ਹਾਂ, ਕਿਉਂਕਿ ਅਸੀਂ ਪਿਛਲੇ ਲੰਮੇ ਸਮੇਂ ਤੋਂ ਲਗਾਤਾਰ ਅ, ਹੜਤਾਲ ਦੀ ਤਿਆਰੀ ਜਿਹੜੀ ਉਹਦੇ 'ਚ ਲੱਗੇ ਹੋਏ ਸੀ। ਪਹਿਲਾਂ ਵੀ ਅਸੀਂ ਵੀਹ ਪਹਿਲੀ ਮਈ ਨੂੰ ਬਹੁਤ ਵੱਡੇ ਵੱਡੇ ਇਕੱਠ ਜਿਹੜੇ ਆ ਅ, ਇਹਨਾਂ ਲੇਬਰ ਕੋਡ ਦੇ ਸਵਾਲ ਨੂੰ ਲੈ ਕੇ ਕੀਤੇ ਆ ਤੇ ਅੱਜ ਵੀ ਅਸੀਂ ਇਹਨੂੰ ਪ੍ਰੋਟੈਸਟ ਡੇ ਦੇ ਵਿੱਚ ਬਦਲ ਦਿੱਤਾ ਤੇ ਡੈਫਰ ਕੀਤੀ ਹੜਤਾਲ ਹੈ ਜਿਹੜੀ ਨੌਂ ਜੁਲਾਈ ਦੀ, ਉਹ ਵੀ ਸਾਡੀ ਜਥੇਬੰਦੀ ਜਿਹੜੀ ਹੈ ਉਹ ਕਰੇਗੀ। ਔਰ ਇਹ ਲੇਬਰ ਕੋਡਸ ਦੇ ਆਉਣ ਦੇ ਨਾਲ ਜਿਹੜੇ ਲੇਬਰ ਦੇ ਅਧਿਕਾਰ ਹੈ, ਈਵਨ ਲੇਬਰ ਦੇ ਸਭ ਤੋਂ ਮਹੱਤਵਪੂਰਨ ਅਧਿਕਾਰ ਹੈ ਲੇਬਰ ਦਾ ਜਥੇਬੰਦੀ ਬਣਾਉਣਾ, ਔਰ ਇਹ ਕੋਡ ਜਿਹੜੇ ਆ ਉਹਨੂੰ ਜਥੇਬੰਦੀ ਬਣਾਉਣ ਤੋਂ ਰੋਕਦੇ ਆ। ਸੈਕੰਡ ਹੈ ਕਿ ਹੜਤਾਲ ਮਜ਼ਦੂਰ ਦਾ ਸਭ ਤੋਂ ਵੱਡਾ ਹਥਿਆਰ ਹੈ ਔਰ ਇਹ ਜਿਹੜੇ ਕੋਡ ਹੈ ਲੋਕਾਂ ਨੂੰ ਹਥ- ਹੜਤਾਲ ਕਰਨ ਤੋਂ ਵੀ ਰੋਕਦੇ ਆ। ਜਿੱਥੇ ਇਹਦਾ ਅਸਰ ਇੰਡਸਟਰੀਅਲ ਮਜ਼ਦੂਰਾਂ ਤੇ ਪੈਣਾ, ਉੱਥੇ ਇਹਦਾ ਸਰਵਿਸ ਸੈਕਟਰ ਵਾਲੇ ਮਜ਼ਦੂਰਾਂ ਤੇ ਵੀ ਪੈਣਾ। ਵੱਖ-ਵੱਖ ਐਕਟ ਹੈ ਜਿਹੜੇ, ਟਰਾਂਸਪੋਰਟ ਐਕਟ ਹੈ, ਉਹਨੇ ਅਬੋਲਿਸ਼ ਹੋ ਜਾਣਾ। ਪ੍ਰੈਸ ਐਕਟ ਹੈ, ਪ੍ਰੈਸ ਵਾਲਿਆਂ ਲਈ ਵੱਖਰਾ, ਉਹਦੇ 'ਚ ਉਹਨਾਂ ਨੇ ਅਬੋਲਿਸ਼ ਹੋ ਜਾਣਾ। ਕੰਸਟਰਕਸ਼ਨ ਵਰਕਰ ਦਾ ਇੱਕ ਐਕਟ ਹੈ, ਬੋਰਡ ਬਣਿਆ ਹੋਇਆ, ਉਸ ਬੋਰਡ ਨੇ ਜਿਹੜਾ ਭੰਗ ਹੋ ਜਾਣਾ ਤੇ ਸੈਂਟਰਲ ਬੋਰਡ ਬਣੂਗਾ ਔਰ ਜਿੰਨਾ ਕੰਸਟਰਕਸ਼ਨ ਵਰਕਰ ਦਾ ਪੈਸਾ ਹੈ ਉਹ ਸਾਰਾ ਹੀ ਜਿਹੜਾ ਸੈਂਟਰ ਦੇ ਹੱਥਾਂ 'ਚ ਚਲ ਜਾਏਗਾ। ਇਸ ਕਰਕੇ ਉਂਝ ਤਾਂ ਇਹ ਸਾਰੇ ਹੀ ਵਰਗ ਨੂੰ, ਸਾਰੇ ਲੋਕਾਂ ਨੂੰ ਜਿਹੜਾ ਪ੍ਰਭਾਵਿਤ ਕਰਦੀ ਹੈ, ਪਰ ਹਾਲੇ ਇਹ ਰਸਾਈ ਲੋਕਾਂ ਤੱਕ ਨਹੀਂ ਹੋ ਸਕੀ ਕਿ ਇਹ ਲੇਬਰ ਕੋਡ ਬਾਕੀਆਂ ਨੂੰ ਕਿੱਦਾਂ ਅਫੈਕਟ ਕਰਦੇ ਆ। ਇਹਦੇ 'ਚ ਮਜ਼ਦੂਰ ਜਮਾਤ ਜਿਹੜੀ ਹੈ ਸਭ ਤੋਂ ਵੱਧ ਅਫੈਕਟਡ ਹੈ ਔਰ ਉਹਦੇ ਖਿਲਾਫ ਜਿਹੜੀ ਸਟਰਗਲ ਹੈ, ਅਸੀਂ ਇਹ ਜਾਰੀ ਰੱਖਾਂਗੇ ਔਰ ਜਦ ਤੱਕ ਇਹ ਲੇਬਰ ਕੋਡ ਵਾਪਸ ਨਹੀਂ ਲੈਂਦੇ, ਉਦੋਂ ਤੱਕ ਇਹ ਸੰਘਰਸ਼ ਜਾਰੀ ਰਹੇਗਾ। ਔਰ ਅਸੀਂ ਭਗਵੰਤ ਮਾਨ ਸਰਕਾਰ ਤੋਂ ਮੰਗ ਕਰਦੇ ਹਾਂ ਕਿ ਜਿਹੜਾ ਲੇਬਰ ਸਬਜੈਕਟ ਹੈ, ਇਹ ਰਾਜਾਂ ਦਾ ਤੇ ਕੇਂਦਰ ਦਾ ਸਬਜੈਕਟ ਹੈ। ਰਾਜ ਸਰਕਾਰਾਂ ਜਿਹੜੀਆਂ ਕਾਨੂੰਨ ਬਣਾ ਕੇ ਇਹ ਕਰ ਸਕਦੀਆਂ ਕਿ ਉਹਨਾਂ ਕਾਨੂੰਨਾਂ ਨੂੰ ਲਾਗੂ ਨਾ ਕਰਨ, ਔਰ ਅਸੀਂ ਇਹ ਕਹਿੰਦੇ ਹਾਂ ਕਿ ਵਿਧਾਨ ਸਭਾ 'ਚ ਮਤਾ ਪਾ ਕੇ ਇਹ ਲੇਬਰ ਕੋਡ ਜਿਹੜੀ ਹੈ ਪੰਜਾਬ ਦੀ ਵਿਧਾਨ ਸਭਾ 'ਚ ਰੱਦ ਕੀਤਾ ਜਾਣ ਜਾਵੇ, ਤਾਂ ਕਿ ਜਿਹੜਾ ਪਤਾ ਲੱਗ ਸਕੇ ਕਿ ਭਗਵੰਤ ਮਾਨ ਸਰਕਾਰ ਲੇਬਰ ਪੱਖੀ ਆ ਜਾਂ ਨਹੀਂ। ਤੇ ਦੂਸਰੀ, ਅੱਜ ਦੇ ਇਕੱਠ ਦੇ ਵਿੱਚ ਅਸੀਂ ਪੰਜਾਬ ਗੌਰਮੈਂਟ ਦੀ ਨਿੰਦਾ ਕਰਦੇ ਹਾਂ, ਜਿਹੜਾ ਉਹਨਾਂ ਨੇ ਜ਼ਮੀਨ ਪ੍ਰਾਪਤੀ ਸੰਘਰਸ਼ ਸੰਘਰਸ਼ ਕਮੇਟੀ ਨੇ ਅੱਜ ਨੌ ਸੌ ਸਤਾਈ ਏਕੜ ਦੇ ਉੱਤੇ ਜਿਹੜਾ ਬੇਗਮਪੁਰਾ ਵਸਾਉਣ ਦਾ ਆਪਣਾ ਉਹਨਾਂ ਦਾ ਪ੍ਰੋਗਰਾਮ ਸੀ, ਉਹਨਾਂ ਨੂੰ ਗ੍ਰਿਫਤਾਰ ਕੀਤਾ। ਪਿੰਡਾਂ ਦੇ ਵਿੱਚ ਛੋਟੇ ਛੋਟੇ ਜਿਹੜੇ ਕਾਰਕੁਨ ਸੀ, ਉਹਨਾਂ ਨੂੰ ਗ੍ਰਿਫਤਾਰ ਕੀਤਾ, ਲੀਡਰਾਂ ਦੇ ਘਰਾਂ ਤੇ ਛਾਪੇਮਾਰੀ ਕੀਤੀ ਹੈ। ਔਰ ਅੱਜ ਦਾ ਇਕੱਠ ਭਗਵੰਤ ਮਾਨ ਸਰਕਾਰ ਦੀ ਇਸ ਕਾਰਵਾਈ ਦੀ ਨਿੰਦਾ ਕਰਦਾ। ਇਹ ਲੋਕਾਂ ਦੀ ਜ਼ੁਬਾਨਬੰਦੀ ਆ, ਇਹ ਲੋਕਾਂ ਦੇ ਬੋਲਣ ਦੇ ਅਧਿਕਾਰ ਤੇ ਹਮਲਾ ਹੈ, ਲੋਕਾਂ ਦੇ ਸੰਘਰਸ਼ ਕਰਨ ਦੇ ਅਧਿਕਾਰ ਤੇ ਹਮਲਾ ਹੈ।
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web.